ਤੇ ਕੋਈ ਕੰਮ ਔਖਾ ਨਹੀਂ ਹੁੰਦਾ, ਬਸ ਹੌਸਲੇ ਤੇ ਮਿਹਨਤ ਦੀ ਜ਼ਰੂਰਤ ਹੁੰਦੀ ਹੈ। ਅਜਿਹਾ ਹੀ ਕਰ ਵਿਖਾਇਆ ਬਠਿੰਡਾ ਦੇ ਸਤਬੀਰ ਸਿੰਘ ਨੇ, ਜੋ ਕਿ ਵਿਕਲਾਂਗ ਹੋਣ ਦੇ ਬਾਵਜੂਦ ਵੀ ਉਸ ਦੇ ਵੱਲੋਂ ਅਜਿਹਾ ਕੰਮ ਕੀਤਾ ਗਿਆ, ਜਿਸ ਨਾਲ ਕਿ ਸਭ ਨੂੰ ਅੱਜ ਉਸ ਤੇ ਫਖਰ ਹੈ। ਦਰਅਸਲ ਇਹ ਕਸਰਤ ਕਰਦਾ ਹੈ। ਸਤਬੀਰ ਸਿੰਘ ਦੀ ਉਮਰ ਇੱਕੀ ਸਾਲ ਹੈ। ਉਹ ਆਪਣੀ ਪੜ੍ਹਾਈ ਦੇ ਨਾਲ-ਨਾਲ ਸਿਹਤ ਤੇ ਵੀ ਕਾਫੀ ਧਿਆਨ ਦਿੰਦਾ ਹੈ। ਦਸ ਸਾਲ ਦੀ ਉਮਰ ਦੇ ਵਿੱਚ ਉਸ ਦੇ ਨਾਲ ਇੱਕ ਹਾਦਸਾ ਵਾਪਰਦਾ ਹੈ, ਜਿਸ ਕਾਰਨ ਉਸਨੇ ਆਪਣਾ ਇੱਕ ਹੱਥ ਗਵਾ ਦਿੱਤਾ ਸੀ, ਪਰ ਉਸਨੇ ਹਿੰਮਤ ਨਹੀਂ ਹਾਰੀ ਤੇ ਪਿਛਲੇ ਲਗਭਗ ਛੇ ਮਹੀਨੇ ਤੋਂ ਸਤਬੀਰ ਜਿਮ ਦੇ ਵਿੱਚ ਕਸਰਤ ਕਰ ਰਿਹਾ। ਸਤਬੀਰ ਦਾ ਕਹਿਣਾ ਹੈ ਕਿ ਸਮਾਜ ਦੇ ਵਿੱਚ ਚੰਗੇ ਤੇ ਮਾੜੇ ਦੋਨੋਂ ਲੋਕ ਹੁੰਦੇ ਨੇ, ਇਸ ਲਈ ਉਸਨੂੰ ਹਰ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ, ਪਰ ਉਸਨੇ ਆਪਣੇ ਸੁਪਨਿਆਂ ਨੂੰ ਜਾਰੀ ਰੱਖਦਿਆਂ ਹੋਇਆਂ ਅੱਗੇ ਵਧਣਾ ਇਹ ਜਾਰੀ ਰੱਖਿਆ। ਉਸ ਦਾ ਕਹਿਣਾ ਹੈ ਕਿ ਹਰ ਕੰਮ ਦੇ ਵਿੱਚ ਅੱਗੇ ਵੱਧਦਾ ਰਿਹਾ ਹੈ, ਭਾਵੇਂ ਪੜ੍ਹਾਈ ਹੋਵੇ ਤੇ ਭਾਵੇਂ ਕਸਰਤ, ਜ਼ਿੰਦਗੀ ਦੇ ਵਿੱਚ ਉਸਨੇ ਕਦੇ ਹਾਰ ਨਹੀਂ ਮੰਨੀ ਤੇ ਇਸ ਦੇ ਨਾਲ ਹੀ ਉਸਨੇ ਆਪਣੇ ਵਰਗੇ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਹੈ ਕਿ ਕੋਈ ਵੀ ਹਾਲਾਤ ਹੋਵੇ, ਹਾਰ ਨਹੀਂ ਮੰਨਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਬੀਰ ਸਿੰਘ ਹੈ ਜੀ। ਮੈਂ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਜ਼ਿਲ੍ਹਾ ਲਖੀਮਪੁਰ ਖੀਰੀ ਦਾ। ਪਿੰਡ ਮੇਰਾ ਹਜ਼ਰਤਪੁਰ ਹੈ ਅਤੇ ਹੁਣ ਇਸ ਟਾਈਮ ਮੈਂ ਬਠਿੰਡਾ ਦੇ ਵਿੱਚ ਸਟੱਡੀ ਕਰਦਾ ਪਿਆ, ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਦਾ ਮੈਂ ਸਟੂਡੈਂਟ ਹਾਂ, ਬੀਕੌਮ ਫਾਈਨਲ ਈਅਰ।
ਹੂੰ।
ਅਤੇ ਹੁਣ ਮੈਂ ਨਾਲ ਨਾਲ ਆਪਣੇ ਪੜ੍ਹਾਈ ਦੇ ਨਾਲ ਨਾਲ, ਸਟੱਡੀ ਦੇ ਨਾਲ ਨਾਲ ਆਪਣਾ ਵਰਕਆਊਟ ਅਤੇ ਆਪਣੀ ਜਿੰਮ ਦੀ ਰੂਟੀਨ ਫੋਲੋ ਕਰਦਾ ਪਿਆ ਜੀ।
ਕਿੰਨਾ ਟਾਈਮ ਹੋ ਗਿਆ ਜਿਮ ਲਾਉਂਦੇ ਨੂੰ?
ਸਰ, ਮੈਨੂੰ ਹੋ ਗਏ ਛੇ ਮਹੀਨੇ ਹੋ ਗਏ ਆ ਜੀ। ਮੈਂ ਜਨਵਰੀ ਦੋ ਹਜ਼ਾਰ ਚੌਵੀ 'ਚ ਸ਼ੁਰੂ ਕੀਤੀ ਸੀਗੀ ਜਿੰਮ ਅਤੇ ਹੁਣ ਮੈਂ ਆਪਣਾ ਨਾਲ ਨਾਲ ਸਟੱਡੀ ਦੇ ਅਤੇ ਵਧੀਆ ਤਰੀਕੇ ਆਪਣੀ ਡਾਈਟ ਅਤੇ ਆਪਣੀ ਜਿੰਮ ਨੂੰ ਚੱਜ ਨਾਲ ਲੈ ਕੇ ਚੱਲ ਰਿਹਾ।
ਅੱਛਾ, ਅਹ ਕਿੰਨੀ ਏਜ ਹੈ ਤੁਹਾਡੀ ਹੁਣ?
ਮੇਰੀ ਟਵੰਟੀ ਵਨ ਇਅਰਸ ਓਲਡ ਆ ਮੈਂ।
ਇਹ ਇੰਸੀਡੈਂਟ ਕੀ ਹੋਇਆ, ਹਾਦਸਾ ਕੀ ਵਾਪਰਿਆ ਤੁਹਾਡੇ ਨਾਲ, ਕਿੰਨੀ ਉਮਰ 'ਚ ਵਾਪਰਿਆ?
ਇਸ ਇਹ ਸਰ ਜੋ ਹਾਦਸਾ ਮੇਰੇ ਨਾਲ ਵਾਪਰਿਆ ਦੋ ਹਜ਼ਾਰ ਬਾਰਾਂ ਦੇ ਵਿੱਚ ਸਤਾਈ ਜੂਨ ਨੂੰ ਵਾਪਰਿਆ ਸੀਗਾ। ਉਸ ਟਾਈਮ ਮੇਰੀ ਉਮਰ ਸੀ ਦਸ ਸਾਲ ਅਤੇ ਮੇਰੇ ਸਾਡੇ ਘਰ ਇੱਕ ਫੰਕਸ਼ਨ ਸੀਗਾ ਅਤੇ ਕਾਫੀ ਗੈਦਰਿੰਗ ਹੋਈ ਹੋਈ ਸੀਗੀ ਅਤੇ ਉਸ ਟਾਈਮ 'ਤੇ ਅਸੀਂ ਬੱਚੇ ਸਾਰੇ ਖੇਡਦੇ ਪਏ ਸੀਗੇ ਅਤੇ ਲਾਗੇ ਸਾਡੀ ਆਪਣੇ ਘਰੇ ਜਿੱਦਾਂ ਫਾਰਮ ਹਾਊਸ ਦੇ ਉੱਤੇ ਮੋਟਰਾਂ ਹੁੰਦੀਆਂ, ਚੁਬੱਚੇ ਹੁੰਦੇ ਆ, ਅਤੇ ਉੱਥੇ ਖੇਡਦੇ ਖੇਡਦੇ ਲਾਗੇ ਮੋਟਰ ਚੱਲਦੀ ਪਈ ਸੀ ਅਤੇ ਮੋਟਰ ਦੇ ਕੋਲ ਮੇਰੇ ਹੱਥ 'ਚ ਟੋਵਲ ਸੀਗਾ ਲੈਫਟ ਹੈਂਡ ਦੇ ਵਿੱਚ ਅਤੇ ਨਾਲ ਮੇਰਾ ਕਜ਼ਨ ਬ੍ਰਦਰ ਸੀਗਾ ਅਤੇ ਉਹ ਟੋਵਲ ਉਸ ਟਾਈਮ ਉਹ ਖਿੱਚ ਰਿਹਾ ਸੀ ਮੇਰੇ ਤੋਂ ਅਤੇ ਮੈਂ ਉਸ ਤੋਂ ਖਿੱਚ ਰਿਹਾ ਸੀ ਅਤੇ ਉਸ ਤੋਂ ਛੁੱਟ ਗਿਆ ਅਤੇ ਉਹ ਟੋਵਲ ਮੋਟਰ ਦੇ ਉੱਤੇ ਡਿੱਗ ਪਿਆ।
ਹੂੰ।
ਮੋਟਰ ਦੇ ਉੱਤੇ ਡਿੱਗਣ ਕਾਰਨ ਮੇਰਾ ਹੱਥ ਉਸ ਦੇ ਵਿੱਚ ਉਸਨੇ ਨਾਲ ਹੀ ਖਿੱਚ ਲਿਆ ਅਤੇ ਖਿੱਚ ਕੇ ਮੇਰਾ ਹੱਥ ਉਹਨੇ ਕੱਟ ਕੇ ਅਲੱਗ ਕਰ ਦਿੱਤਾ। ਬਹੁਤ ਸਪੀਡ ਦੇ ਵਿੱਚ ਚੱਲਦੀ ਪਈ ਸੀ, ਨਾਲ ਨਾਲ ਉਹਦੇ ਮੈਂ ਰੁਟ ਮੈਂ ਆਪ ਉਸਦੇ ਨਾਲ ਨਾਲ ਘੁੰਮਣ ਲੱਗ ਗਿਆ ਅਤੇ ਉਸਨੇ ਕੱਟ ਕੇ ਅਲੱਗ ਕਰ ਦਿੱਤਾ ਹੱਥ ਐਟ ਅ ਟਾਈਮ। ਅਤੇ ਜੋ ਮੇਰਾ ਇਲਾਜ ਚੱਲਿਆ, ਮੇਰਾ ਇਲਾਜ ਵਾਹਵਾ ਟਾਈਮ, ਕਾਫੀ ਟਾਈਮ ਮੈਨੂੰ ਹੋਸਪਿਟਲਾਈਜ਼ ਰਹਿਣਾ ਪਿਆ ਅਤੇ ਛੇ ਆਪਰੇਸ਼ਨਸ ਹੋਏ ਟੋਟਲ ਓਵਰਆਲ ਮੇਰੇ ਅਤੇ ਕਾਫੀ ਲੰਮਾ ਬੈੱਡ ਰੈਸਟ ਚੱਲਿਆ ਅਤੇ ਬੈੱਡ ਰੈਸਟ ਤੋਂ ਬਾਅਦ ਪੂਰਾ ਮੈਂ ਰਿਕਵਰ ਹੋਣ ਤੋਂ ਬਾਅਦ ਫਿਰ ਮੈਂ ਆਪਣੀ ਸਕੂਲਿੰਗ ਅਤੇ ਆਪਣੀ ਸਟੱਡੀ ਅੱਗੇ ਕੰਟੀਨਿਊ ਕੀਤੀ।
ਕੀ ਪੜ੍ਹਾਈ ਕੀ ਕਰ ਰਹੇ ਹੋ?
ਹੁਣ ਇਸ ਟਾਈਮ ਤਾਂ ਮੈਂ ਬੀਕਾਮ ਆਨਰਸ ਦਾ ਸਟੂਡੈਂਟ ਹਾਂ, ਫਾਈਨਲ ਈਅਰ ਦਾ।
ਅੱਛਾ, ਤੇ ਸਤਬੀਰ, ਜਦੋਂ ਆਪਾਂ ਬਾਜ਼ਾਰ 'ਚ ਲੋਕਾਂ ਦੇ ਵਿੱਚ ਵਿਚਰਦੇ ਹਾਂ, ਕਈ ਗੱਲਾਂ ਸੁਣਨ ਨੂੰ ਮਿਲਦੀਆਂ, ਮਾੜੇ ਲੋਕ ਵੀ ਆ, ਚੰਗੇ ਲੋਕ ਵੀ ਆ। ਕੀ ਕਹਿੰਦੇ ਨੇ ਲੋਕ ਜਦੋਂ ਆਪਣਾ ਇੱਕ ਹੱਥ ਹੈ ਨਹੀਂ?
ਹਾਂਜੀ ਸਰ, ਜੇ ਆਪਾਂ ਗੱਲ ਕਰੀਏ ਚੰਗੇ ਤੇ ਮਾੜੇ ਲੋਕਾਂ ਦੀ, ਚੰਗੇ ਲੋਕ ਤਾਂ ਦੁਨੀਆ ਤੇ ਚਲੋ ਹੈਗੇ ਆ ਕੁਛ ਬਹੁਤ ਜ਼ਿਆਦਾ ਚੰਗੇ ਲੋਕ ਜਿਹੜੇ ਆ, ਉਹ ਘੱਟ ਤਾਦਾਦ ਦੇ ਵਿੱਚ ਆ। ਮਾੜੇ ਲੋਕਾਂ ਦੀ ਗੱਲ ਕਰੀਏ, ਕਾਫੀ ਤਾਦਾਦ ਦੇ ਵਿੱਚ ਆ। ਪਰ ਜਦੋਂ ਮੈਂ ਆਪਣਾ ਵਰਕਆਊਟ ਤੇ ਆਪਣੇ ਹਿੰਮਤ ਦੇ ਨਾਲ, ਆਪਣੇ ਜਜ਼ਬੇ ਦੇ ਨਾਲ ਆਪਣੀ ਮੈਂ ਜਿੰਮ ਕਰਦਾ ਆ, ਆਪਣੀਆਂ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰਦਾ ਆ, ਲੋਕੀ ਉਹਨੂੰ ਵੇਖਦੇ ਆ, ਪਸੰਦ ਕਰਦੇ, ਪਿਆਰ ਦਿੰਦੇ, ਤੇ ਜਿਹੜੇ ਕੁਝ ਲੋਕ ਹੁੰਦੇ ਆ ਜਿਹੜਾ ਮਾੜਾ ਕਮੈਂਟ ਕਰਨ ਵਾਲੇ, ਮਾੜਾ ਸੋਚਣ ਵਾਲੇ, ਉਹ ਵੀ ਉਸ ਥਾਂ ਤੇ ਕਿਤੇ ਨਾ ਕਿਤੇ ਆ ਕੇ ਦੱਬ ਜਾਂਦੇ ਆ। ਚੰਗੇ ਕਮੈਂਟਾਂ ਦੇ ਵਿੱਚ, ਚੰਗੀਆਂ ਗੱਲਾਂ ਦੇ ਵਿੱਚ ਆ ਕੇ ਮਾੜੇ ਲੋਕਾਂ ਦੀਆਂ ਗੱਲਾਂ ਥੱਲੇ ਨੱਪੀਆਂ ਜਾਂਦੀਆਂ ਆ। ਇਸ ਕਰਕੇ ਜੋ ਮੇਰਾ ਹੌਸਲਾ ਤੇ ਸਾਰਾ ਮੇਰਾ ਜਜ਼ਬਾ, ਇਹ ਸਾਰੇ ਵੀਰ ਭਰਾਵਾਂ ਦੇ ਕਾਰਨ ਦੀ ਹੀ ਠੀਕ ਆ। ਉਹਨਾਂ ਦੇ ਕਾਰਨ ਹੀ ਮੈਂ ਬੂਸਟ ਅਪ ਹੋਇਆ, ਉਹਨਾਂ ਨੇ ਮੇਰਾ ਮੋਰਲ ਬੂਸਟ ਕੀਤਾ, ਮੈਨੂੰ ਹੌਸਲਾ ਦਿੱਤਾ ਕਿ ਬੱਚੇ ਤੁਸੀਂ ਮਿਹਨਤ ਕਰੋ ਤੇ ਅੱਗੇ ਵਧੋ। ਹਾਂਜੀ, ਜੇ ਗੱਲ ਕਰੀਏ ਪਰੇਸ਼ਾਨੀਆਂ ਦੀ, ਪਰੇਸ਼ਾਨੀਆਂ ਛੋਟੀਆਂ-ਛੋਟੀਆਂ ਕਾਫੀ ਆ ਜਾਂਦੀਆਂ ਆ। ਜਦੋਂ ਆਪਾਂ ਵਰਕਆਊਟ ਕਰਦੇ ਹਾਂ, ਕਿਤੇ ਨਾ ਕਿਤੇ ਮਸ਼ੀਨਾਂ ਦੇ ਨਾਲ ਆਪਾਂ ਜਦੋਂ ਕਰਨਾ ਹੁੰਦਾ, ਕਿਤੇ ਕੋਈ ਜਿੱਥੇ ਮਸ਼ੀਨ ਦੋਵਾਂ ਹੱਥਾਂ ਨਾਲ ਯੂਜ਼ ਕਰ ਸਕਦੇ ਹਾਂ, ਕੋਈ ਪ੍ਰੋਬਲਮ ਆਉਂਦੀ ਉੱਥੇ ਫਿਰ ਮੈਨੂੰ ਆਪਣੇ ਨਾਲ ਬੈਲਟਾਂ ਮੈਂ ਯੂਜ਼ ਕਰਦਾ, ਬੈਲਟ ਯੂਜ਼ ਕਰਨੀ ਪੈਂਦੀ ਆ ਮੈਨੂੰ ਕਿ ਮੈਂ ਆਪਣਾ ਪ੍ਰੋਪਰ ਓਨੀ ਜਿਹੜੀ ਉਹਦੇ ਵਿੱਚ ਈਜ਼ੀਲੀ ਮੈਨੂੰ ਵਰਕ ਵਰਕਆਊਟ ਨੂੰ ਪਰਫੋਰਮ ਕਰ ਪਾਵਾਂ, ਇਕਵਿਪਮੈਂਟ ਯੂਜ਼ ਕਰ ਪਾਵਾਂ। ਤੇ ਫਿਰ ਜ਼ਿਆਦਾ ਤੇ ਮੈਂ ਡੰਬਲਸ ਨਾਲ ਪ੍ਰੈਫਰ ਕਰਦਾ ਮਸ਼ੀਨਾਂ ਨਾਲੋਂ। ਬਟ ਹਾਂਜੀ, ਇਹ ਗੱਲ ਜ਼ਰੂਰ ਆ ਕਿ ਵਰਕਆਊਟ ਮੈਂ ਸਾਰੇ ਹੀ ਪੋਸੀਬਲ, ਮਤਲਬ ਸਾਰੇ ਮੇਰੇ ਲਈ ਪੋਸੀਬਲ ਆ, ਮੈਂ ਸਾਰੇ ਕਰ ਲੈਂਦਾ। ਕਿਸੇ ਵੀ ਕਿਸੇ ਨਾਲੋਂ ਮੈਂ ਘੱਟ ਨਹੀਂ, ਮੈਂ ਆਪਣੇ ਆਪ ਨੂੰ ਕਦੀ ਕਿਸੇ ਤੋਂ ਘੱਟ ਨਹੀਂ ਸਮਝਿਆ। ਹਮੇਸ਼ਾ ਮੈਂ ਅੱਗੇ ਵਧੂੰਗਾ, ਅੱਗੇ ਐਂ ਹੀ ਵੱਧਦਾ ਜਾਊਂਗਾ ਇਸੇ ਜਜ਼ਬੇ ਨਾਲ, ਤੇ ਤੁਹਾਨੂੰ ਸਾਰਿਆਂ ਨੂੰ ਵੀ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰ ਕਰਕੇ ਹੌਸਲਾ ਤੁਹਾਡਾ ਸਾਰਿਆਂ ਦਾ ਵਧਾਉਂਦਾ ਰਹੂੰਗਾ। ਸਭ ਤੋਂ ਪਹਿਲਾਂ ਤਾਂ ਮੇਰੀ ਇਹ ਗੱਲ ਆਪਾਂ ਕਰ ਲੈਂਦੇ ਹਾਂ ਕਿ ਜਿਨ੍ਹਾਂ ਦੇ ਨਾਲ ਕੋਈ ਵੀ ਮਿਸ ਹੈਪਨਿੰਗ ਹੋ ਜਾਂਦੀ ਆ, ਰੱਬ ਨਾ ਕਰੇ ਕਿਸੇ ਨਾਲ ਅੱਗੇ ਹੋਵੇ, ਅਸੀਂ ਨਹੀਂ ਚਾਹੁੰਦੇ ਕਿ, ਮੈਂ ਆਪ ਨਹੀਂ ਚਾਹੁੰਦਾ, ਕਿਉਂਕਿ ਇਸ ਚੀਜ਼ ਦੇ ਵਿੱਚ ਆ ਕੇ ਪ੍ਰੋਬਲਮਸ ਬੜੀਆਂ ਫੇਸ ਕਰਨੀਆਂ ਪੈਂਦੀਆਂ, ਬਹੁਤ ਕੁਝ ਟੈਕਲ ਕਰਨਾ ਪੈਂਦਾ। ਬਾਕੀ ਹਾਂਜੀ, ਜੇ ਕਿਸੇ ਨਾਲ ਕੋਈ ਪ੍ਰੋਬਲਮ ਜਾਂ ਕੋਈ ਘਟਨਾ ਹੋ ਚੁੱਕੀ ਆ, ਤੇ ਉਹ ਆਪਣਾ ਹੌਸਲਾ ਨਾ ਹਾਰਨ, ਜਜ਼ਬਾ ਨਾ ਹਾਰਨ, ਆਪਣੀ ਮਿਹਨਤ ਕਰਨ ਤੇ ਇੱਕ ਗੋਲ ਬਣਾਉਣ ਜ਼ਿੰਦਗੀ ਦਾ, ਅਸੀਂ ਆਹ ਚੀਜ਼ ਹਾਸਲ ਕਰਨੀ ਹੈ। ਕਿਉਂਕਿ ਜਦੋਂ ਆਪਾਂ ਇੱਕ ਤੇ ਆਪਣੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਤੇ ਉਸ ਤੋਂ ਬਾਅਦ ਆਪਾਂ ਹੋਰ ਜੇ ਆਪਾਂ ਲੋ ਫੀਲ ਕਰਾਂਗੇ, ਤੇ ਜਿਹੜੀ ਆਪਣਾ ਸਮਾਜ ਹੈ, ਆਪਣੀ ਦੁਨੀਆ ਆ, ਇਹ ਆਪਾਂ ਨੂੰ ਥੱਲੇ ਦਬਾ ਦੂਗੀ। ਇਸੇ ਕਰਕੇ ਆਪਾਂ ਮਿਹਨਤ ਕਰੀਏ, ਅੱਗੇ ਵਧੀਏ, ਆਪਣਾ ਗੋਲ ਸੈੱਟ ਕਰੀਏ ਜ਼ਿੰਦਗੀ ਨਾਲ, ਜਜ਼ਬੇ ਨਾਲ ਆਪਣੀ ਜ਼ਿੰਦਗੀ ਜੀਏ। ਫਿਰ ਕੀ ਹੋਇਆ ਜੇ ਕੋਈ ਅੰਗ ਨਹੀਂ ਹੈਗਾ, ਤੇ ਆਪਾਂ ਜੇ ਜਜ਼ਬਾ ਰੱਖਾਂਗੇ, ਹੌਸਲਾ ਰੱਖਾਂਗੇ, ਮਿਹਨਤ ਕਰਾਂਗੇ, ਤੇ ਉਹ ਮਿਹਨਤ ਹਮੇਸ਼ਾ ਰੰਗ ਲਾਊਗੀ।